ਰਜਿੰਦਰ ਜੀ ਦੇ ਨਾਲ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਰਜਿੰਦਰ ਜੀ,
ਧੰਨਵਾਦ ਜੀ, ਧੰਨਵਾਦ।
ਕੀ ਕਹਿਣਾ ਚਾਹੋਗੇ ਕੰਗਨਾ ਰਣੌਤ ਦੇ ਇਸ ਕੌੜੇ ਬੋਲਾਂ ਦੇ ਬਾਰੇ?
ਹਾਂਜੀ, ਦੇਖੋ ਕੀ ਹੈ ਨਾ, ਮਾਨਸੂਨ ਸੈਸ਼ਨ ਹੈ ਜਿਹੜਾ ਉਹ ਚੱਲ ਰਿਹਾ ਹੈਗਾ ਲੋਕ ਸਭਾ ਤੇ ਰਾਜ ਸਭਾ ਦਾ।
ਜੀ ਜੀ ਬਿਲਕੁਲ।
ਇੱਕੀ ਤਰੀਕ ਤੋਂ, ਹਾਂ ਇੱਕੀ ਤਰੀਕ ਤੋਂ ਸ਼ੁਰੂ ਹੋਇਆ, ਇੱਕੀ ਤਰੀਕ ਨੂੰ ਹੀ ਇਹ ਖਤਮ ਹੋਣਾ ਅੱਠਵੇਂ ਮਹੀਨੇ ਦੇ।
ਹੂੰ ਜੀ।
ਜਿਹੜੇ ਦੇ ਚਾਰ ਪੰਜ ਦਿਨ ਹੋ ਗਏ, ਇਹ ਮਤਲਬ ਆਪਸੀ ਬਹਿਸਬਾਜ਼ੀ ਤੂੰ ਤੂੰ ਮੈਂ ਮੈਂ ਦੀ ਭੇਟ ਹੀ ਚੜ ਗਏ।
ਹੂੰ
ਦੇਸ਼ ਦਾ ਕਰੋੜਾਂ ਰੁਪਈਆ ਜਿਹੜਾ ਉਹ ਇਸ ਦੇ ਉੱਤੇ ਅਜਾਈ ਜਾ ਰਿਹਾ ਹੈ।
ਹੂੰ
ਗੱਲ ਤਾਂ ਇਹ ਹੈ, ਮਤਲਬ ਹੋਰ ਕੋਈ ਗੱਲ ਨਾ ਹੋਣ ਦੇ ਨਾਤੇ ਇਹ ਮੈਡਮ ਜਿਹੜੇ ਕੰਗਨਾ ਰਣੌਤ ਨੇ, ਇਹ ਹਿਮਾਚਲ ਤੋਂ ਐਮਪੀ ਨੇ, ਮੰਡੀ ਵਿਧਾਨ ਪਾਰਲੀਮੈਂਟ ਹਲਕੇ ਤੋਂ, ਤੇ ਕਿਉਂਕਿ ਇਹ ਕਈ ਵਾਰੀ ਆਪਦੀ ਬੋਲਬਾਣੀ ਦੇ ਕਾਰਨ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਤੇ ਪਹਿਲਾਂ ਕਿਸਾਨੀ ਮੁੱਦੇ ਦੇ ਉੱਤੇ ਵੀ ਇਹਨਾਂ ਨੇ ਪੰਜਾਬ ਦੇ ਪ੍ਰਤੀ ਮਤਲਬ ਕੋਈ ਬਹੁਤਾ ਮੋਹ ਨਹੀਂ ਦਿਖਾਇਆ।
ਜੀ ਹੂੰ
ਉਸ ਤੋਂ ਬਾਅਦ ਇੱਕ ਹੋਰ ਲੜਕੀ ਨਾਲ ਮਤਲਬ ਪੰਗਾ ਲਿਆ, ਉਸ ਤੋਂ ਬਾਅਦ ਕਈ ਪੰਗੇ ਲੈ ਲਏ।
ਹੂੰ
ਜਿਹਦਾ ਤਾਜ਼ਾ ਬਿਆਨ ਇਹਦਾ ਫੇਰ ਆਇਆ ਵੀ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਉਹ ਇੰਨਾ ਵੱਧ ਚੁੱਕਿਆ ਵੀ ਪੰਜਾਬ ਦੇ ਵਿੱਚ ਬਹੁਤੇ ਪਿੰਡਾਂ ਦੇ ਵਿੱਚ ਮਹਿਲਾਵਾਂ ਜਾਂ ਮਤਲਬ ਵਿਧਵਾਵਾਂ ਦੋ ਨੇ, ਮਤਲਬ ਉੱਥੇ ਆਦਮੀ ਖਤਮ ਹੋ ਗਏ। ਇਹ ਜਿਹੜੇ ਇੰਨੇ ਜ਼ਹਿਰੀਲੇ ਬੋਲ ਨੇ, ਇੰਨੀ ਮਨ ਦੇ ਵਿੱਚ ਨਫ਼ਰਤ ਭਰੀ ਹੈ, ਮਤਲਬ ਇਹਦੇ ਉੱਤੇ ਆਪਾਂ ਗੱਲ ਕਰਨੀ ਹੈ। ਇਸ ਕਰਕੇ ਆਪਾਂ ਇਹਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਪਾਰਲੀਮੈਂਟ ਦੇ ਵਿੱਚ ਕੋਈ ਮਰਜ਼ੀ ਆਪਦਾ ਜੋ ਹੈ ਆਪਦੇ ਸਟੇਟ ਦੇ ਲਈ ਕੋਈ ਮੰਗ ਮੰਨੋ, ਜੋ ਕੋਈ ਹੋਰ ਨਵਾਂ ਮੈਡੀਕਲ ਕਾਲਜ ਹੈ, ਕੋਈ ਕਾਲਜ ਹੈ, ਕੋਈ ਹੋਰ ਹੈ, ਇਸ ਤਰ੍ਹਾਂ ਦੀਆਂ ਸਹੂਲਤਾਂ ਮੰਗੋ, ਨਾ ਕਿ ਦੂਸਰੇ ਸਟੇਟ ਨੂੰ ਬਦਨਾਮ ਕਰਕੇ ਆਪਦੀ ਜਿਹੜੀ ਇਹ ਗੁੱਡਵਿਲ ਆ ਬਣਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਜਿਹੜਾ ਦੂਸਰਾ ਸਟੇਟ ਹੁੰਦਾ ਉਹ ਵੀ ਆਪਣਾ ਸਟੇਟ ਹੈ, ਉਹਦੇ ਜ਼ਖਮਾਂ ਦੇ ਉੱਤੇ ਨਮਕ ਨਾ ਭੁੱਕਿਆ ਜਾਵੇ।
ਹੂੰ
ਅਸੀਂ ਇਹ ਕੰਗਨਾ ਰਣੌਤ ਨੂੰ ਬੇਨਤੀ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਕੰਗਨਾ ਰਣੌਤ ਜਨਤਕ ਤੌਰ ਤੇ ਪੰਜਾਬ ਤੋਂ ਮਾਫੀ ਦੇਵੇ।
ਹੂੰ
ਪੰਜਾਬ ਦੇ ਵਿੱਚ ਜਾਂ ਇਹੋ ਜਿਹਾ ਕੋਈ ਪਿੰਡ ਦੱਸੇ ਜਿੱਥੇ ਮਹਿਲਾਵਾਂ ਤੇ ਵਿਧਵਾਵਾਂ ਹੀ ਰਹਿੰਦੀਆਂ ਨੇ, ਵਰਨਾ ਇਹਦੇ ਵਾਸਤੇ ਮਾਫੀ ਜਨਤਕ ਤੌਰ ਤੇ ਮੰਗਣੀ ਚਾਹੀਦੀ ਹੈ, ਕਿਉਂਕਿ ਇਹਦੇ ਨਾਲ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਵੀਹ ਸਾਲ ਤੋਂ ਪੰਜਾਬ ਦੇ ਵਿੱਚ ਚਾਰ ਸਰਕਾਰਾਂ ਆ ਗਈਆਂ, ਮਤਲਬ ਪੰਜਾਬ ਨੂੰ ਬਦਨਾਮ ਕਰਕੇ ਹੀ ਪੰਜਾਬ ਦੇ ਉੱਤੇ ਰਾਜ ਕਰੀ ਗਈਆਂ ਨੇ।
ਜੀ
ਅਸੀਂ ਤੋਬਾ ਕਰਦੇ ਹਾਂ ਇਸ ਗੱਲ ਤੋਂ।
ਹੂੰ
ਪੰਜਾਬ ਦੇ ਵਿੱਚ ਅਮਨ ਸ਼ਾਂਤੀ, ਪੰਜਾਬ ਦੇ ਵਿੱਚ ਤਰੱਕੀ, ਪੰਜਾਬ ਦੇ ਵਿੱਚ ਸਿਹਤ ਸਹੂਲਤਾਂ, ਪੰਜਾਬ ਦੇ ਵਿੱਚ ਸਿੱਖਿਆ ਸਹੂਲਤਾਂ, ਇਹਨਾਂ ਦੇ ਉੱਤੇ ਸਿਆਸਤ ਕੀਤੀ ਜਾਵੇ। ਪੰਜਾਬ ਦੀ ਨੌਜਵਾਨੀ ਨੂੰ ਮਰਿਆ ਦਿਖਾ ਕੇ ਸਿਆਸਤ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਸਾਡੀਆਂ ਪਹਿਲੀਆਂ ਸਰਕਾਰਾਂ ਨੇ ਕੀਤਾ। ਇਸ ਕਰਕੇ ਚਾਹੇ ਜੰਮੂ ਕਸ਼ਮੀਰ ਦੇ ਵਿੱਚ ਹੈ, ਉੱਥੇ ਵੀ ਵਿਧਾਨ ਸਭਾ ਦੇ ਵਿੱਚ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਹੈ।
ਜੀ।
ਇੱਥੇ ਅਸੈਂਬਲੀ ਇੱਥੇ ਕੀਤਾ ਹਰਿਆਣੇ ਦੇ ਵਿੱਚ, ਚਾਹੇ ਖੱਟਰ ਸਰਕਾਰ ਹੋਵੇ ਚਾਹੇ ਸੈਣੀ ਸਰਕਾਰ ਹੋਵੇ, ਇਹ ਵੀ ਮਤਲਬ ਪੰਜਾਬ ਨੂੰ ਬਦਨਾਮ ਕਰਕੇ ਸਿਆਸਤ ਕਰੀ ਜਾਂਦੇ ਨੇ।
ਹੂੰ
ਇਸੇ ਤਰ੍ਹਾਂ ਯੂਪੀ ਦੇ ਵਿੱਚ ਜੋਗੀ ਸਾਹਿਬ ਨੇ, ਉਹ ਵੀ ਪੰਜਾਬ ਨੂੰ ਬਦਨਾਮ ਕੇ ਸਿਆਸਤ ਕਰੀ ਜਾਂਦੇ ਨੇ। ਇਸ ਤਰ੍ਹਾਂ ਮਤਲਬ ਤੋਬਾ ਕਰਦੇ ਆ ਵੀ ਸਾਨੂੰ ਪੰਜਾਬ ਨੂੰ ਬਦਨਾਮ ਨਾ ਕਰੋ। ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਵੱਡੀ ਗੜਬੜ ਨਹੀਂ ਹੈ, ਹਰ ਇੱਕ ਥਾਂ ਦੇ ਉੱਤੇ ਹੈ। ਤਾਂ ਕਦੇ ਅਸੀਂ ਅਮਰੀਕਾ ਨਹੀਂ ਸੁਣਿਆ, ਅਮਰੀਕਾ ਦੇ ਵਿੱਚ ਪਿਛਲੇ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਲੱਖ ਸਤਾਈ ਹਜ਼ਾਰ ਮੁੰਡਾ ਓਵਰਡੋਜ਼ ਨਾਲ ਮਰ ਗਿਆ।
ਜੀ
ਉੱਥੇ ਨਾਲੇ ਬੀਤਨਾ ਲਵੇ ਲਵੇ ਮੈਕਸੀਕੋ ਹੈ, ਉੱਥੋਂ ਉੱਥੇ ਡਰੱਗ ਸਪਲਾਈ ਹੁੰਦੀ ਹੈ। ਕਦੇ ਅਮਰੀਕਾ ਦੇ ਰਾਸ਼ਟਰਪਤੀ ਦੇ ਮੂੰਹੋਂ ਇਹੋ ਜਿਹਾ ਬਿਆਨ ਨਹੀਂ ਸੁਣਿਆ ਵੀ ਸਾਨੂੰ ਉਹ ਕਰਦਾ, ਸਾਨੂੰ ਇਸ ਗੱਲ ਤੋਂ ਮਤਲਬ ਸਬਕ ਲੈਣਾ ਚਾਹੀਦਾ।
ਜੀ ਬਿਲਕੁਲ। ਬਹੁਤ ਹੀ ਜਿਹੜੇ ਕੌੜੇ ਬੋਲ ਨੇ ਪੰਜਾਬ ਦੀਆਂ ਮਹਿਲਾਵਾਂ ਦੇ ਲਈ, ਹਮੇਸ਼ਾ ਹੀ ਇਹਨਾਂ ਦੇ ਮਨ ਦੇ ਵਿੱਚ ਕੁੜੱਤਣ ਭਰੀ ਰਹਿੰਦੀ ਹੈ। ਜਿਵੇਂ ਕਿ ਪਿੱਛੇ ਜੇ ਬੀਐਸਐਫ ਦੀ ਮਹਿਲਾਵਾਂ ਦੇ ਨਾਲ ਇਹਨਾਂ ਦਾ ਥੋੜਾ ਏਅਰਪੋਰਟ ਦੇ ਉੱਤੇ ਕੋਈ ਵਿਵਾਦ ਹੋ ਗਿਆ ਸੀ ਕਿਸੇ ਚੀਜ਼ ਨੂੰ ਲੈ ਕੇ, ਜਦੋਂ ਕਿਹਾ ਗਿਆ ਸੀ ਕਿ ਕੰਗਨਾ ਰਣੌਤ ਦੇ ਉਹਨਾਂ ਦੇ ਥੱਪੜ ਮਾਰਿਆ ਗਿਆ ਸੀਗਾ, ਉਦੋਂ ਵੀ ਕੰਗਨਾ ਰਣੌਤ ਦੇ ਬਿਆਨਾਂ ਦੇ ਉੱਪਰ ਹੀ ਸਾਰਾ ਵਿਵਾਦ ਜਿਹੜਾ ਉਹ ਖੜਾ ਸੀ ਕਿ ਕਿਸਾਨ ਨੂੰ ਧਰਨੇ ਨੂੰ ਲੈ ਕੇ ਜਿਹੜਾ ਕਿ ਸੌ ਸੌ ਰੁਪਏ ਦੀ ਦਿਹਾੜੀ ਤੇ ਔਰਤਾਂ ਜਿਹੜੀਆਂ ਕਿ ਧਰਨਿਆਂ ਦੇ ਵਿੱਚ ਬੈਠਦੀਆਂ ਨੇ।
ਹਾਂਜੀ,
ਇਹ ਅਜਿਹੇ ਬਿਆਨਾਂ ਦਾ ਕਰਕੇ ਕੰਗਨਾ ਰਣੌਤ ਹਮੇਸ਼ਾ ਹੀ ਚਰਚਾ ਦਾ ਵਿਸ਼ਾ ਜਿਹੜਾ ਕਿ ਉਹ ਬਣੀ ਰਹਿੰਦੀ ਹੈ। ਪਰ ਜੇਕਰ ਗੱਲ ਕਰੀਏ ਪੰਜਾਬ ਦੀਆਂ ਮਾਵਾਂ ਦੀ, ਭੈਣਾਂ ਦੀ ਜਾਂ ਫਿਰ ਸਾਡੀਆਂ ਔਰਤਾਂ ਦੀ, ਹਮੇਸ਼ਾ ਹੀ ਪੰਜਾਬ ਉਹਨਾਂ ਨੂੰ ਇੱਕ ਉੱਚ ਪੱਧਰ ਦਾ ਦਰਜਾ ਦਿੰਦਾ ਆਉਂਦਾ ਆ ਰਿਹਾ ਹੈ। ਤੇ ਜਦੋਂ ਵੀ ਇਹ ਇੱਕ ਖੁਦ ਔਰਤ ਹੈ, ਔਰਤ ਹੋਣ ਦੇ ਨਾਮ ਤੇ ਹੀ ਇਹ ਔਰਤਾਂ ਦੇ ਖਿਲਾਫ ਇੰਨੀ ਕੁ ਬਿਆਨਬਾਜ਼ੀ ਕਰਦੇ ਨੇ, ਤਾਂ ਮੈਨੂੰ ਲੱਗਦਾ ਇਹਨਾਂ ਨੂੰ ਖੁਦ ਨੂੰ ਔਰਤ ਹੋਣ ਤੇ ਵੀ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਦੇਖੋ ਜੀ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿਉਂਕਿ ਜਿਹੜੀ ਇਹ ਬੀਜੇਪੀ ਪਾਰਟੀ ਹੈ, ਇਹ ਨੈਸ਼ਨਲ ਪੱਧਰ ਦੀ ਸਭ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ।
ਜੀ ਜੀ
ਇਹਦੇ ਵਿੱਚ ਇਸ ਤਰ੍ਹਾਂ ਦੀ ਨਫ਼ਰਤ ਭਰਨ ਵਾਲੇ ਬੰਦੇ ਨੇ ਜਿਹੜੇ ਨਫ਼ਰਤ ਨਾਲ ਭਰੇ ਹੋਏ ਨੇ, ਉਹਨਾਂ ਨੂੰ ਇਹਨਾਂ ਨੇ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ।
ਹੂੰ
ਤੇ ਕਿਉਂਕਿ ਵੱਡੀ ਪਾਰਟੀ ਹੋਣ ਦੇ ਨਾਤੇ ਇਹ ਮਤਲਬ ਭਾਈਚਾਰਾ ਸਾਂਝ, ਆਪਸੀ ਮਿਲਵਰਤਨ ਦੇ ਆਧਾਰ ਦੇ ਉੱਤੇ ਪਾਰਟੀਆਂ ਜਿਉਂਦਾ ਰਹਿੰਦੀਆਂ ਨੇ।
ਜੀ
ਇਸ ਕਰਕੇ ਮਤਲਬ ਅਸੀਂ ਪੰਜਾਬ ਦੀ ਜਿਹੜੀ ਬੀਜੇ ਸਮੁੱਚੀ ਬੀਜੇਪੀ ਹੈ, ਇਹਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਕੰਗਨਾ ਰਣੌਤ ਨੂੰ ਥੋੜਾ ਬਹੁਤਾ ਸਮਝਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਪੰਜਾਬ ਦੇ ਵਿੱਚ ਜ਼ਖਮ ਕਾਫੀ ਅੱਲੇ ਹੁੰਦੇ ਨੇ, ਉਹਨਾਂ ਦੇ ਉੱਤੇ ਨਮਕ ਇਹ ਕਦੇ ਸਾਲ ਬਾਅਦ, ਕਦੇ ਛੇ ਮਹੀਨਿਆਂ ਬਾਅਦ ਛਿੜਕਣ ਦਾ ਕੰਮ ਨਾ ਕਰੇ।
ਜੀ
ਇਹ ਬਾਅਦ ਦੇ ਵਿੱਚ ਮਤਲਬ ਜੇ ਪੰਜਾਬ ਦੇ ਲੋਕ ਇਹਦੇ ਖਿਲਾਫ ਹੋ ਗਏ ਫਿਰ ਥੋੜਾ ਜਿਹਾ ਔਖਾ ਹੋ ਜਾਊਗਾ। ਇਸ ਕਰਕੇ ਮਤਲਬ ਜਿਹੜੀਆਂ ਝੂਠੀਆਂ ਤੋਹਮਤਾਂ ਨੇ ਪੰਜਾਬ ਦੇ ਸਿਰ ਲਾਉਣ ਦੀ ਕੋਸ਼ਿਸ਼ ਨਾ ਕਰੇ। ਸਾਡੇ ਤਾਂ ਪਹਿਲਾਂ ਹੀ ਬਹੁਤ ਮਤਲਬ ਇਸ ਤਰ੍ਹਾਂ ਦੇ ਨੁਕਸਾਨ ਅਸੀਂ ਝੱਲੇ ਹੋਏ ਨੇ, ਅਸੀਂ ਹੋਰ ਨੁਕਸਾਨ ਬਰਦਾਸ਼ਤ ਕਰਨ ਦੇ ਯੋਗ ਨਹੀਂ ਰਹੇ। ਇਸ ਕਰਕੇ ਮਤਲਬ ਅਸੀਂ ਜਾਖੜ ਸਾਹਿਬ ਨੂੰ, ਬਿੱਟੂ ਸਾਹਿਬ ਨੂੰ, ਹੋਰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜੇ ਕੋਈ ਪੰਜਾਬ ਦੇ ਵਿੱਚ ਇਹੋ ਜਿਹਾ ਪਿੰਡ ਹੈਗਾ ਤਾਂ ਸਾਨੂੰ ਦੱਸੋ, ਪਤਾ ਤਾਂ ਲੱਗੇ ਨਾ।
ਹੂੰ
ਮਤਲਬ ਇੱਕ ਇਕੱਲਾ ਬੈਠਾ ਏਸੀ ਦੇ ਵਿੱਚ ਬੈਠ ਕੇ ਬਿਆਨਬਾਜ਼ੀ ਕਰ ਦੇਣੀ ਤੇ ਦੂਸਰੇ ਦੇ ਜ਼ਖਮਾਂ ਦੇ ਉੱਤੇ ਨਮਕ ਲਾ ਦੇਣਾ, ਮਤਲਬ ਇਹ ਸਿਆਸਤ ਕੋਈ ਉੱਚ ਪੱਧਰੀ ਸਿਆਸਤ ਨਹੀਂ ਹੈ।
ਜੀ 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 ਬਿਲਕੁਲ। ਬਾਕੀ ਜੇਕਰ ਗੱਲ ਕਰੀਏ ਨਸ਼ੇ ਦੀ, ਤਾਂ ਨਸ਼ਾ ਹਰ ਇੱਕ ਸਟੇਟ ਦੇ ਵਿੱਚ ਹੀ ਬਹੁਤ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਲਗਾਤਾਰ ਵਾਧਾ ਦਿਖਾਈ ਦੇ ਰਿਹਾ ਹੈ। ਕੱਲਾ ਪੰਜਾਬ ਨਹੀਂ, ਹਿਮਾਚਲ, ਯੂਪੀ ਤੇ ਜੇਕਰ ਰਾਜਸਥਾਨ ਵਰਗੇ ਇਲਾਕਿਆਂ ਦੀ ਵੀ ਗੱਲ ਕਰੀਏ ਤਾਂ ਨਸ਼ਾ ਇੱਥੇ ਵੀ ਵੱਡੀ ਮਾਤਰਾ ਦੇ ਵਿੱਚ ਮਿਲਦਾ। ਤੇ ਪਰ ਜਦੋਂ ਅਸੀਂ ਗੱਲ ਕਰਦੇ ਹਾਂ ਕਈਆਂ ਮਾਵਾਂ ਦੇ ਪੁੱਤ ਚਲੇ ਗਏ ਨੇ ਜਾਂ ਕਈਆਂ ਦਾ ਸੁਹਾਗ ਚਲਿਆ ਗਿਆ, ਬੱਚਿਆਂ ਦੇ ਸਿਰ ਤੋਂ ਪਿਓ ਦਾ ਸਾਇਆ ਚਲਿਆ ਗਿਆ, ਕਿਸੇ ਦਾ ਇਸ ਜਹਾਨ ਤੋਂ ਜਾਣ ਦਾ ਜੀ ਨਹੀਂ ਕਰਦਾ, ਪਰ ਜਦੋਂ ਕਿਸੇ ਨਾਲ ਅਜਿਹੀ ਘਟਨਾ ਵਾਪਰਦੀ ਹੈ ਉਹਦਾ ਦੁੱਖ ਸਿਰਫ ਉਹ ਪਰਿਵਾਰ ਹੀ ਜਾਣਦਾ, ਦੂਜਾ ਨਹੀਂ ਜਾਣਦਾ। ਪਰ ਜੇਕਰ ਪੰਜਾਬ ਦੇ ਵਿੱਚ ਸਾਡੇ ਲਗਾਤਾਰ ਕਈ ਵਾਰ ਨਸ਼ਿਆਂ ਦੇ ਨਾਲ ਮੌਤਾਂ ਹੋ ਜਾਂਦੀਆਂ ਨੇ, ਪਰ ਮੈਨੂੰ ਲੱਗਦਾ ਵੀ ਪੰਜਾਬ ਨੂੰ ਇੱਕ ਹੌਸਲਾ ਦੇਣ ਦੀ ਬਜਾਏ ਉਸ ਨੂੰ ਖਿੱਚਣਾ ਨਹੀਂ ਸੀ ਚਾਹੀਦਾ ਉਸ ਗੱਲ ਨੂੰ।
ਦੇਖੋ ਜੀ, ਮੈਂ ਤੁਹਾਨੂੰ ਦੱਸਦਾ ਵੀ ਜਿਹੜੀ ਇਹ ਹਿਮਾਚਲ ਪ੍ਰਦੇਸ਼ ਹੈ, ਇਹਦੀ ਆਬਾਦੀ ਅੱਸੀ ਲੱਖ ਹੈ ਤੇ ਇੱਥੇ ਸ਼ਰਾਬ ਜਿਹੜੀ ਵਿਕਦੀ ਹੈ ਉਹ ਛੇ ਹਜ਼ਾਰ ਕਰੋੜ ਦੀ ਵਿਕਦੀ ਹੈ।
ਹਾਂਜੀ।
ਆਪਾਂ ਤੋਂ ਮਤਲਬ ਪੱਚੀ ਪਰਸੈਂਟ ਆਬਾਦੀ ਹੈ।
ਜੀ।
ਆਪਣੇ ਸ਼ਰਾਬ ਵਿਕਦੀ ਹੈ ਗਿਆਰਾਂ ਹਜ਼ਾਰ ਕਰੋੜ ਦੀ, ਉੱਥੇ ਵਿਕਦੀ ਹੈ ਛੇ ਹਜ਼ਾਰ ਕਰੋੜ ਦੀ।
ਹੂੰ ਹੂੰ
ਮਤਲਬ ਆਪਣੇ ਹਿਸਾਬ ਨਾਲ ਜੇ ਇੱਥੇ ਹਿਮਾਚਲ ਦੀ ਆਬਾਦੀ ਤਿੰਨ ਕਰੋੜ ਤੋਂ ਉੱਪਰ ਹੋਵੇ ਤਾਂ ਉੱਥੇ ਚੌਵੀ ਹਜ਼ਾਰ ਕਰੋੜ ਦੀ ਸ਼ਰਾਬ ਵਿਕੂ, ਜਿਹੜੇ ਹਿਸਾਬ ਦਾ ਠੇਕਾ ਹੋਣਾ ਹੈ।
ਜੀ। ਹੂੰ
ਮਤਲਬ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਜਦੋਂ ਕਿ ਹਿਮਾਚਲ ਦੇ ਵਿੱਚ ਇੱਕ ਕੁੱਲੂ ਹੈ ਡਿਸਟ੍ਰਿਕਟ, ਕੁੱਲੂ ਡਿਸਟ੍ਰਿਕਟ ਦੇ ਵਿੱਚ ਇੱਕ ਪਿੰਡ ਹੈ ਮਲਾਣਾ।
ਹੂੰ
ਮਲਾਣਾ ਪਿੰਡ ਜਿਹੜਾ ਉਹ ਨਸ਼ੇ ਦਾ ਸੌਦਾਗਰ ਕੀ ਨਸ਼ੇ ਦੀ ਫੈਕਟਰੀ ਹੈ।
ਜੀ।
ਮਤਲਬ ਉੱਥੇ ਇੰਨਾ ਨਸ਼ਾ ਤਿਆਰ ਹੋ ਕੇ ਜਿਹੜਾ ਸਾਰਾ ਨਸ਼ਾ ਉਹਨਾਂ ਦਾ ਉਹ ਇੰਟਰਨੈਸ਼ਨਲ ਪੱਧਰ ਦੇ ਉੱਤੇ ਵੀ ਮਸ਼ਹੂਰ ਹੈ।
ਜੀ।
ਮਤਲਬ ਅਮਰੀਕਾ, ਆਸਟ੍ਰੇਲੀਆ, ਕੈਨੇਡਾ, ਉੱਥੇ ਵੀ ਮਤਲਬ ਜਿਹੜੀ ਇਹਨਾਂ ਦੀ ਹਿਮਾਚਲ ਵਾਲੀ ਹਸ਼ੀਸ਼ ਹੈ ਉਹ ਉੱਥੇ ਮਸ਼ਹੂਰ ਹੈ।
ਹੂੰ
ਉੱਥੇ ਮਤਲਬ ਗ੍ਰਾਮਾਂ ਦੇ ਹਿਸਾਬ ਨਾਲ ਵਿਕਦੀ ਹੈ। ਗੱਲ ਕਰੇ ਬਦਨਾਮ ਸਾਨੂੰ ਕਰ ਰਹੇ ਨੇ, ਕਿਉਂਕਿ ਸਾਡੇ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ ਵੀ ਹਿਮਾਚਲ ਦੇ ਵਿੱਚ ਨਸ਼ਾ ਕਿੰਨਾ ਹੁੰਦਾ।
ਜੀ।
ਪੰਜਾਬ ਦੇ ਵਿੱਚ ਕਾਫੀ ਜਿਹੜਾ ਜ਼ਿਆਦਾ ਨਸ਼ਾ ਉਹ ਪਹਾੜੀ ਏਰੀਆ ਹੋਣ ਦੇ ਕਰਕੇ ਇਹ ਹਿਮਾਚਲ ਦੇ ਵਿੱਚ ਤਿਆਰ ਹੁੰਦਾ, ਹਿਮਾਚਲ ਦੇ ਵਿੱਚ ਪੈਦਾ ਹੁੰਦਾ। ਜੇ ਕੁਛ ਮੈਡੀਕਲ ਨਸ਼ਾ ਵੀ ਹੈ, ਸਾਡਾ ਕੈਮੀਕਲ ਨਸ਼ਾ ਉਹ ਉਹ ਵੀ ਮਤਲਬ ਹਿਮਾਚਲ ਦੇ ਵਿੱਚ ਤਿਆਰ ਹੁੰਦਾ। ਇਸ ਕਰਕੇ ਹਿਮਾਚਲ ਸਰਕਾਰ ਉਸ ਤੋਂ ਜਿਹੜੇ ਟੈਕਸ ਦੇ ਰੂਪ ਵਿੱਚ ਮਾਲੀਆ ਇਕੱਠਾ ਕਰਦੀ ਹੈ, ਪੰਜਾਬ ਦੇ ਵਿੱਚ ਉਹਨੂੰ ਭੇਜਦੀ ਹੈ। ਭੇਜਦਾ ਤਾਂ ਹਿਮਾਚਲ ਹੈ, ਬਦਨਾਮ ਪੰਜਾਬ ਨੂੰ ਕੀਤਾ ਜਾ ਰਿਹਾ ਹੈ। ਇਸ ਕਰਕੇ ਮਤਲਬ ਇਹਦੇ ਉੱਤੇ ਖੁੱਲੀ ਬਹਿਸ ਜਾਂ ਡਿਬੇਟ ਕਰਨ ਦੀ ਲੋੜ ਹੈ।
ਜੀ ਬਿਲਕੁਲ। ਪਰ ਜੇਕਰ ਗੱਲ ਕਰੀਏ ਅਸੀਂ, ਚਲੋ ਕੰਗਨਾ ਰਣੌਤ ਦੀ ਤਾਂ ਗੱਲ ਕਰਦੇ ਹਾਂ, ਹਮੇਸ਼ਾ ਹੀ ਚਰਚਾ ਦਾ ਵਿਸ਼ਾ ਰਹਿੰਦੀ ਹੈ ਕਿਤੇ ਨਾ ਕਿਤੇ ਆਪਣੇ ਬਿਆਨਾਂ ਨੂੰ ਲੈ ਕੇ।
ਦੋ ਮਿੰਟ।
ਪਰ ਪਟਿਆਲਾ ਦੇ ਵਿੱਚ ਥੋੜੇ ਦਿਨ ਪਹਿਲਾਂ ਹੀ ਇੱਕ ਸਕੂਲ ਬੱਸ ਦਾ ਡਰਾਈਵਰ ਜਿਹੜਾ ਕਿ ਸ਼ਰਾਬ ਦੇ ਨਾਲ ਟੱਲੀ ਹੋਇਆ ਮਿਲਿਆ। ਬੱਚਿਆਂ ਨੂੰ ਅੱਠ ਵਜੇ ਸਕੂਲ ਛੱਡ ਕੇ ਆਇਆ, ਉਸ ਤੋਂ ਬਾਅਦ ਉਸ ਨੂੰ ਕੋਈ ਸੁਰਤ ਨਹੀਂ ਸੀਗੀ ਤੇ ਉਸ ਦੇ ਚੱਲਦੇ ਹੀ ਅੱਜ ਐਸਐਸਪੀ ਵਰੁਣ ਸ਼ਰਮਾ ਨੇ ਕਾਰਵਾਈ ਕਰਦੇ ਹੋਏ ਬਾਰਾਂ ਜਿਹੜੇ ਕਿ ਸਕੂਲਾਂ ਦੀ ਚੈਕਿੰਗ ਕੀਤੀ ਗਈ ਤੇ ਪਰ ਬਾਰਾਂ ਜਿਹੜੀਆਂ ਬੱਸਾਂ ਨੇ ਉਹਨਾਂ ਦੇ ਚਲਾਨ ਵੀ ਕੱਟੇ ਗਏ ਨੇ। ਮੁੱਦਾ ਇਹ ਹੈ ਕਿ ਬੱਚਿਆਂ ਦੀ ਸੁਰੱਖਿਆ ਦੇ ਲਈ ਸਕੂਲ ਪ੍ਰਸ਼ਾਸਨ ਧਿਆਨ ਕਿਉਂ ਨਹੀਂ ਦੇ ਰਿਹਾ?
ਦੇਖੋ ਜੀ, ਗੱਲ ਇਹ ਹੈ, ਇਹ ਸਰਕਾਰ ਦਾ ਦੋਸ਼ ਹੈ ਇਹਦੇ ਵਿੱਚ।
ਹੂੰ
ਜਿਹੜਾ ਵੀ ਬੰਦਾ ਕੋਈ ਵੈਨ ਦਾ ਡਰਾਈਵਰ ਹੈ, ਕੋਈ ਟਰੱਕ ਦਾ ਡਰਾਈਵਰ ਹੈ, ਜਾਂ ਕੋਈ ਬੱਸ ਦਾ ਡਰਾਈਵਰ ਹੈ, ਜਾਂ ਕੋਈ ਐਰੋਪਲੇਨ ਦਾ ਪਾਇਲਟ ਹੈ, ਮਤਲਬ ਉਹਨਾਂ ਦੇ ਸ਼ਰਾਬ ਦੇ ਉੱਤੇ ਬੈਨ ਹੋਣਾ ਚਾਹੀਦਾ।
ਜੀ।
ਉਹਨਾਂ ਜਿਹੜੀ ਇਹ ਸ਼ਰਾਬ ਦੀ ਸਪਲਾਈ ਹੈ, ਇਹ ਆਧਾਰ ਕਾਰਡ ਦੇ ਮੁਤਾਬਕ ਮਿਲਣੀ ਚਾਹੀਦੀ ਹੈ। ਜੇਕਰ ਆਧਾਰ ਕਾਰਡ ਦੇ ਉੱਤੇ ਉਹ ਨਾਲ ਬੋਤਲ ਲਿੰਕ ਹੋ ਜਾਂਦੀ ਹੈ ਤਾਂ ਜਿਹੜਾ ਉਹਦਾ ਸਾਰਾ ਚਿੱਠਾ ਹੈ ਉਹ ਸਾਹਮਣੇ ਆ ਸਕਦਾ ਵੀ ਇਹ ਬੰਦਾ ਲੈਣ ਯੋਗ ਹੈ ਜਾਂ ਨਹੀਂ ਲੈਣ ਯੋਗ ਹੈ।
ਹੂੰ
ਇਸ ਕਰਕੇ ਮਤਲਬ ਸਰਕਾਰ ਮਾਲੀਏ ਦੇ ਪਿੱਛੇ ਪਈ ਹੋਈ ਹੈ, ਜਿਹਦੇ ਕਰਕੇ ਸਾਡੇ ਕਾਫੀ ਨੁਕਸਾਨ ਹੁੰਦੇ ਨੇ ਡਰਾਈਵਰ ਭਰਾਵਾਂ ਦੇ ਥਰੂ, ਜਦੋਂ ਕਿ ਇਹਨਾਂ ਨੂੰ ਸ਼ਰਾਬ ਹੈ ਜਿਹੜੀ ਉਹ ਨਹੀਂ ਵਰਤਣੀ ਚਾਹੀਦੀ।
ਜੀ। ਜੀ।
ਗੱਲ ਕਰ ਆਦਤਾਂ ਸਰਕਾਰਾਂ ਦੀਆਂ ਲਾਈਆਂ ਹੋਈਆਂ ਨੇ, ਕਿਉਂਕਿ ਹਰ ਅੱਧੇ ਕਿਲੋਮੀਟਰ ਦੇ ਉੱਤੇ ਹੋਰ ਕੁਝ ਮਿਲੇ ਤੁਹਾਨੂੰ, ਹਸਪਤਾਲ ਨਾ ਮਿਲੇ, ਜੇ ਕੋਈ ਜ਼ਖਮੀ ਹੈ, ਜੇ ਕੋਈ ਤੰਗ ਹੈ ਜਾਂ ਕੋਈ ਡਿਲੀਵਰੀ ਕੇਸ ਹੈ, ਪਰ ਉਹਦੇ ਵਾਸਤੇ ਤੁਹਾਨੂੰ ਹਸਪਤਾਲ ਨਹੀਂ ਮਿਲਦਾ, ਪਰ ਤੁਹਾਨੂੰ ਠੇਕਾ ਜ਼ਰੂਰ ਮਿਲ ਜੂਗਾ।
ਜੀ ਬਿਲਕੁਲ ਬਿਲਕੁਲ।
ਹਰ ਇੱਕ ਰੋਡ ਦੇ ਉੱਤੇ ਠੇਕੇ ਖੁੱਲੇ ਹੋਏ ਨੇ।
ਹੂੰ
ਇਸ ਕਰਕੇ ਮਤਲਬ ਜਿਹੜੀਆਂ ਇਹ ਦੁਰਘਟਨਾਵਾਂ ਨੇ ਇਹ ਅਕਸਰ ਹੁੰਦੀਆਂ ਰਹਿੰਦੀਆਂ ਨੇ। ਕੁਝ ਘਟਨਾਵਾਂ ਦਾ ਪਤਾ ਲੱਗ ਜਾਂਦਾ, ਹਾਈਲਾਈਟ ਹੋ ਜਾਂਦੀਆਂ ਨੇ। ਕੁਝ ਦੁਰਘਟਨਾਵਾਂ ਮਤਲਬ ਜਿਹੜੀਆਂ ਹਾਈਲਾਈਟ ਨਹੀਂ ਹੁੰਦੀਆਂ, ਉਹ ਹੁੰਦੀਆਂ ਸਾਰੀਆਂ ਸ਼ਰਾਬ ਦੇ ਕਾਰਨ ਨੇ।
ਜੀ। ਹੂੰ
ਸ਼ਰਾਬ ਦੇ ਕਈ ਕਾਰਨ ਨੇ। ਜੇ ਆਪਾਂ ਜੇਲ੍ਹਾਂ ਦੇ ਵਿੱਚ ਵੀ ਜਾ ਕੇ ਤਿੰਨ ਸੌ ਸੱਤ ਵਾਲਿਆਂ ਨਾਲ, ਤਿੰਨ ਸੌ ਦੋ ਵਾਲਿਆਂ ਨਾਲ ਗੱਲ ਕਰੀਏ ਤਾਂ ਸਾਰਾ ਪਤਾ ਲੱਗਦਾ ਵੀ ਉਹਨਾਂ ਨੇ ਮਤਲਬ ਕੀ ਨਸ਼ਾ ਯੂਜ਼ ਕੀਤਾ ਸੀ। ਤਾਂ ਉਹਨਾਂ ਦੇ ਹਰ ਇੱਕ ਬੰਦਾ ਕਹਿੰਦਾ ਵੀ ਮੈਂ ਫਾਇਰ ਮਾਰਨ ਤੋਂ ਪਹਿਲਾਂ ਅਧੀਆ ਪੀਤਾ ਸੀ, ਕੋਈ ਕਹਿੰਦਾ ਮੈਂ ਬੋਤਲ ਪੀ ਗਿਆ ਸੀ, ਕੋਈ ਕਹਿੰਦਾ ਅਸੀਂ ਡੱਬਾ ਲੈ ਲਿਆ ਸੀ।
ਜੀ ਜੀ
ਮਤਲਬ ਜਿਹੜੀ ਪੁਆੜੇ ਦੀ ਜੜ ਉਹ ਸ਼ਰਾਬ ਹੈ। ਸ਼ਰਾਬ ਇਹਨਾਂ ਦੀ ਕਮਾਊ ਪੁੱਤ ਹੋਣ ਦੇ ਨਾਤੇ ਇਹਨੂੰ ਬਦਨਾਮ ਨਹੀਂ ਕੀਤਾ ਜਾ ਰਿਹਾ, ਇਹਨੂੰ ਬੰਦ ਨਹੀਂ ਕੀਤਾ ਜਾ ਰਿਹਾ। ਇਹ ਹਰ ਇੱਕ ਥਾਂ ਦੇ ਉੱਤੇ ਅਵੇਲੇਬਲ ਹੈ, ਚੌਵੀ ਘੰਟੇ ਦੀ ਸਰਵਿਸ ਹੈ। ਇਸ ਕਰਕੇ ਮਤਲਬ ਇਹ ਘਟਨਾਵਾਂ ਨੇ ਜਿਹੜੀਆਂ ਅਕਸਰ ਹੁੰਦੀਆਂ ਰਹਿੰਦੀਆਂ।
ਜੀ ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ, ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ।
ਧੰਨਵਾਦ।
ਜੀ। ਸੋ ਦੋਸਤੋ, ਇਹ ਸੀ ਮਾਨਸਾ ਤੋਂ ਰਜਿੰਦਰ ਜੀ, ਜੋ ਅਕਸਰ ਸਾਡੇ ਨਾਲ ਲਾਈਵ ਦੇ ਵਿੱਚ ਜੁੜਦੇ ਨੇ ਤੇ ਆਪਣੇ ਕੀਮਤੀ ਵਿਚਾਰ ਕਿਸੇ ਵੀ ਵਿਸ਼ੇ ਨੂੰ ਲੈ ਕੇ ਸਾਡੇ ਨਾਲ ਸਾਂਝੇ ਕਰਦੇ ਨੇ। ਪਰ ਜੇਕਰ ਗੱਲ ਕੀਤੀ ਜਾਵੇ ਕੰਗਨਾ ਰਣੌਤ ਦੀ, ਤਾਂ ਉਹਨਾਂ ਦੇ ਕੌੜੇ ਬੋਲਾਂ ਨੂੰ ਲੈ ਕੇ ਉਹ ਹਮੇਸ਼ਾ ਹੀ ਚਰਚਾ ਦੇ ਵਿੱਚ ਰਹਿੰਦੇ ਨੇ। ਪਰ ਜਦੋਂ ਪੰਜਾਬ ਦੀਆਂ ਮਹਿਲਾਵਾਂ ਦੇ ਬਾਰੇ, ਔਰਤਾਂ ਦੇ ਬਾਰੇ, ਸਾਡੀਆਂ ਇੱਜ਼ਤਾਂ ਦੇ ਬਾਰੇ ਕੁਝ ਅਜਿਹੀ ਬਿਆਨਬਾਜ਼ੀ ਆਉਂਦੀ ਹੈ ਤਾਂ ਪੰਜਾਬ ਦਾ ਜਿਹੜਾ ਅਣਖੀ ਰੂਪ ਹੈ ਜ਼ਰੂਰ ਜਾਗ ਜਾਂਦਾ। ਬੀਜੇਪੀ ਨੂੰ ਅਪੀਲ ਹੈ ਕਿ ਕੰਗਨਾ ਰਣੌਤ ਨੂੰ ਥੋੜਾ ਬਹੁਤਾ ਮੈਨੂੰ ਲੱਗਦਾ ਕਿ ਮੈਂਟਲੀ ਚੈੱਕਅਪ ਕਰਵਾ ਲੈਣਾ ਚਾਹੀਦਾ ਹੈ ਤੇ ਪਹਿਲੀ ਗੱਲ ਤਾਂ ਉਹਨਾਂ ਨੂੰ ਸਮਝਾ ਵੀ ਲੈਣਾ ਚਾਹੀਦਾ ਹੈ ਕਿ ਜਿੱਥੇ ਮਾਈ ਭਾਗੋ ਵਰਗੀਆਂ ਔਰਤਾਂ ਜੰਮੀਆਂ ਹੋਣ ਤੇ ਉਹਨਾਂ ਨੂੰ ਚੈਲੰਜ ਨਹੀਂ ਕਰਨਾ ਚਾਹੀਦਾ। ਤੇ ਜੇਕਰ ਤੂੰ ਹਿਮਾਚਲ ਦੇ ਵਿੱਚ ਬੈਠੀ ਹੈ, ਹਿਮਾਚਲ ਦੇ ਵਿੱਚ ਬੈਠੀ ਨੂੰ ਵੀ ਪੰਜਾਬ ਦੀਆਂ ਔਰਤਾਂ ਤੈਨੂੰ ਘੜੀਸ ਕੇ ਲੈ ਜਾਣਗੀਆਂ। ਪਰ ਜੇਕਰ ਅਸੀਂ ਸਕੂਲਾਂ ਦੀ ਸੁਰੱਖਿਆ ਦੀ ਗੱਲ ਕਰਦੇ ਹਾਂ, ਸੁਰੱਖਿਅਤਾ ਦੀ ਗੱਲ ਦੇ ਨਾਲ ਨਾਲ ਜਦੋਂ ਕਿਸੇ ਵੀ ਸਕੂਲ ਦੇ ਜਾਂ ਫਿਰ ਆਟੋ ਤੇ ਬੱਚੇ ਅਸੀਂ ਅਕਸਰ ਜਾਂਦੇ ਦੇਖਦੇ ਹਾਂ, ਉਹਨਾਂ ਦਾ ਡੋਮ ਟੈਸਟ ਹੈ ਜਿਹੜਾ ਉਹ ਜ਼ਰੂਰ ਕਰਵਾਉਣਾ ਚਾਹੀਦਾ। ਘਰਦਿਆਂ ਨੂੰ ਪੁੱਛ ਦੱਸ ਵੀ ਕਰਵਾਉਣੀ ਚਾਹੀਦੀ ਹੈ ਕਿ ਉਹ ਬੰਦਾ ਕੋਈ ਨਸ਼ੀਲਾ ਪਦਾਰਥ ਤੇ ਨਹੀਂ ਲੈਂਦਾ, ਕਿ ਬੱਚਿਆਂ ਦੀ ਜ਼ਿੰਦਗੀ ਅਸੀਂ ਆਫਤ ਦੇ ਵਿੱਚ ਪਾ ਕੇ ਨਹੀਂ ਜਾ ਸਕਦੇ। ਲਗਾਤਾਰ ਵੱਡੇ ਵੱਡੇ ਹਾਦਸੇ ਵਾਪਰਦੇ ਦੇਖਦੇ ਹਾਂ, ਸਕੂਲ ਬੱਸ ਕਿਤੇ ਪਲਟ ਜਾਂਦੀ ਹੈ ਜਾਂ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਐਸੀ ਟੱਕਰ ਹੋ ਜਾਂਦੀ ਹੈ ਜਿਨ੍ਹਾਂ ਦੇ ਵਿੱਚ ਸਾਡੇ ਬੱਚਿਆਂ ਦਾ ਨੁਕਸਾਨ ਹੁੰਦਾ ਹੈ। ਪਰ ਪੰਜਾਬ ਸਰਕਾਰ ਨੂੰ ਇਹ ਅਪੀਲ ਹੈ ਕਿ ਜੋ ਵੀ ਸਕੂਲਾਂ ਦੇ ਵਿੱਚ ਬੱਸਾਂ ਲੱਗੀਆਂ ਨੇ, ਵੈਨਾਂ ਲੱਗੀਆਂ ਨੇ ਜਾਂ ਫਿਰ ਆਟੋ ਲੱਗੇ ਨੇ, ਪਰ ਉਹਨਾਂ ਦੇ ਜਿਹੜੇ ਡਰਾਈਵਰ ਨੇ ਉਹਨਾਂ ਦੀ ਚੈਕਿੰਗ ਜ਼ਰੂਰ ਕੀਤੀ ਜਾਵੇ ਤੇ ਬੱਚਿਆਂ ਦੀ ਸੁਰੱਖਿਆ ਸਭ ਤੋਂ ਵੱਡੀ ਸੁਰੱਖਿਆ ਸਾਡੇ ਪੰਜਾਬ ਦੇ ਵਿੱਚ ਜਿਹੜੀ ਕਿ ਉਹਨਾਂ ਨੂੰ ਯਕੀਨੀ ਬਣਾਇਆ ਜਾਵੇ। ਸੋ ਦੋਸਤੋ, ਇਹ ਸੀ ਸਾਡਾ ਅੱਜ ਸ਼ਾਮ ਦਾ ਲਾਈਵ ਪ੍ਰੋਗਰਾਮ ਤੇ ਤੁਸੀਂ ਮੈਨੂੰ ਇਸ ਵੇਲੇ ਦੇਵੋ ਇਜਾਜ਼ਤ।